ਭਈਏ ਭਜਾ ਦਿਓ, ਭਈਏ ਮਾਰੋ, ਭਈਏ ਭਜਾਓ, ਪੰਜਾਬ ਬਚਾਓ। ਜਿਹੜੇ ਇਹ ਪੰਜਾਬ ਦੇ ਵਿੱਚ ਨਾਅਰਾ ਲਾਉਂਦੇ ਫਿਰਦੇ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਭਰਾਵੋ, ਕਦੇ ਨਾ ਕਦੇ ਦਿਮਾਗ ਤੋਂ ਕੰਮ ਲੈ ਲਓ। ਜੇਕਰ ਤੁਸੀਂ ਦਿਮਾਗ ਤੋਂ ਕੰਮ ਨਹੀਂ ਲੈਂਦੇ, ਤਾਂ ਜਿਵੇਂ ਨੇਪਾਲ ਦੀਆਂ ਖਬਰਾਂ ਸਾਡੇ ਸਾਹਮਣੇ ਆਉਂਦੀਆਂ ਕਿ ਉੱਥੋਂ ਦੇ ਲੋਕ ਆ ਜਿਹੜੇ ਉਹ ਮੰਤਰੀਆਂ ਨੂੰ ਕੁੱਟ ਰਹੇ ਆ, ਉਸੇ ਤਰ੍ਹਾਂ ਇਹ ਜਿਹੜੀ ਖਬਰ ਆ, ਉਹ ਇੰਟਰਨੈਸ਼ਨਲ ਲੈਵਲ ਤੇ ਪੰਜਾਬ ਦੀ ਖਬਰ ਜਾਊਗੀ ਕਿ ਇਹਨਾਂ ਨੇ ਜਿਹੜੇ ਭਈਆਂ ਦੇ ਨਾਲ ਇੰਜ ਕੀਤਾ। ਜਿਹੜਾ ਮਾੜਾ ਉਹ ਮਾੜਾ ਰਹੂਗਾ, ਜਿਹੜਾ ਚੰਗਾ ਉਹ ਚੰਗਾ ਰਹੂਗਾ। ਮੈਂ ਤੁਹਾਨੂੰ ਇੱਕ ਗੱਲ ਕਹਿਣਾ ਕਿ ਜਿਹੜੇ ਭਈਏ ਆ, ਉਹ ਇੱਕ ਜਣੇ ਨੇ ਮਾੜਾ ਕੀਤਾ, ਆਪਾਂ ਸਾਰਿਆਂ ਨੂੰ ਅੱਜ ਕੱਲ੍ਹ ਕੁੱਟ ਰਹੇ ਆ। ਮੈਂ ਕੁਝ ਕੁ ਦੀਆਂ ਵੀਡੀਓ ਵੇਖ ਰਿਹਾ, ਜਿਹੜੀ ਗੱਲ ਆਉਂਦੀ ਆ ਰੇਹੜੀਆਂ ਦੇ, ਆਖੇ ਇਹ ਤਾਂ ਅੱਜ ਭਈਏ ਆ ਜਿਹੜੇ ਪੰਜਾਬ 'ਚ ਆ ਕੇ ਚੱਲ ਪੰਜਾਬ ਦੇ ਲੋਕਾਂ ਨਾਲ ਮਾੜਾ ਕਰ ਰਹੇ ਆ। ਤੇ ਜਿਹੜਾ ਆਪਾਂ ਕਹਿੰਦੇ ਆ ਭੱਜ ਕੇ ਹਟਾਈਂ ਮੱਖਣਾ ਵੇ ਜੱਟ ਪਾਣੀ ਦੀ ਵਾਰੀ ਦੇ ਪਿੱਛੇ ਲੜ ਪਏ, ਕੀ ਇਹ ਇੱਕ ਦੂਜੇ ਦਾ ਮਾੜਾ ਨਹੀਂ ਕਰ ਰਹੇ? ਮਾੜੇ ਸਾਰੀਆਂ ਸਟੇਟਾਂ, ਸਾਰੇ ਜ਼ਿਲ੍ਹਿਆਂ ਦੇ ਵਿੱਚ, ਹਰ ਹਲਕੇ ਦੇ ਵਿੱਚ, ਹਰ ਪਿੰਡ ਦੇ ਵਿੱਚ, ਹਰ ਬਲਾਕ ਦੇ ਵਿੱਚ ਬੈਠੇ ਆ। ਉਹਨਾਂ ਮਾੜੇ ਬੰਦਿਆਂ ਨੂੰ ਸਜ਼ਾ ਦੇਣੀ ਚਾਹੀਦੀ ਹੁੰਦੀ ਆ। ਜੇਕਰ ਇੱਕ ਬੰਦੇ ਨੇ ਗਲਤ ਕੀਤਾ ਤੇ ਜਾਂ ਉਹਨਾਂ ਦੀ ਜਾਤ ਨੂੰ ਆਪਾਂ ਸਜ਼ਾ ਦੇਣ ਲੱਗ ਗਏ ਜਾਂ ਉਹਨਾਂ ਦੇ ਧਰਮ ਨੂੰ ਸਜ਼ਾ ਦੇਣ ਲੱਗ ਗਏ, ਤਾਂ ਮੈਂ ਮਾਫੀ ਚਾਹੁੰਦਾ, ਇਹ ਕੋਈ ਸਾਡੀ ਭੱਦਰਕਾਰੀ ਵਾਲੀ ਗੱਲ ਨਹੀਂ, ਸਾਡੀ ਨਲਾਇਕੀ ਗਿਣੀ ਜਾਊਗੀ। ਔਰ ਇੱਕ ਗੱਲ ਇਹ ਯਾਦ ਰੱਖ ਲਓ ਕਿ ਇੱਕ ਪੰਜਾਬ ਦੇ ਲੋਕਾਂ ਦੇ ਨਾਲ ਬਹੁਤ ਤਗੜੀ ਸਿਆਸਤ ਹੋ ਰਹੀ ਆ। ਤੁਸੀਂ ਉਹ ਸਿਆਸਤ ਨੂੰ ਸਮਝ ਨਹੀਂ ਰਹੇ ਗੇ। ਤੁਸੀਂ ਕਿਉਂ ਨਹੀਂ ਸਮਝ ਰਹੇ ਇਹ ਸਿਆਸਤਾਂ? ਅੱਜ ਜਿਹੜਾ ਯੂਪੀ ਬਿਹਾਰ ਦਾ ਮਜ਼ਦੂਰ ਆ, ਉਹ ਕੰਮ ਕਰਨ ਆ ਰਿਹਾ ਤੇ ਆਪਾਂ ਇਹ ਕਹਿ ਰਹੇ ਆ ਕਿ ਇਹ ਇਹਨਾਂ ਨੂੰ ਬਾਹਰ ਕੱਢੋ। ਉਹੀ ਜਦੋਂ ਯੂਪੀ ਬਿਹਾਰ ਦਾ ਆ ਕੇ ਆਪਣਾ ਕਿਸਾਨੀ ਅੰਦੋਲਨ ਦੇ ਵਿੱਚ ਸਾਥ ਦਿੰਦਾ, ਤੇ ਉਦੋਂ ਆਪਾਂ ਕਹਿੰਦੇ ਆ ਭਾਈ ਕਿ ਅੱਜ ਜਾਗਦੀਆਂ ਜ਼ਮੀਰਾਂ ਵਾਲੇ ਇਕੱਠੇ ਹੋ ਗਏ ਆ। ਇਹ ਤੁਹਾਡਾ ਏਕਾ ਤੋੜਨ ਦੀਆਂ ਗੱਲਾਂ ਹੋ ਰਹੀਆਂ। ਕੀ ਤੁਹਾਨੂੰ ਲੱਗਦਾ ਨਹੀਂ, ਜੇਕਰ ਯੂਪੀ ਬਿਹਾਰ ਦੇ ਲੋਕਾਂ ਦੇ ਨਾਲ ਆਪਾਂ ਉਹਨਾਂ ਨੂੰ ਬਾਹਰ ਕੱਢਦੇ ਆ, ਜਿਨ੍ਹਾਂ ਨੇ ਸਜ਼ਾ ਦਿੱਤੀ ਆ, ਜਿਨ੍ਹਾਂ ਨੂੰ ਸਜ਼ਾ ਦੇਣੀ ਚਾਹੀਦੀ ਆ, ਉਹਨਾਂ ਨੂੰ ਸਜ਼ਾ ਦਿਓ। ਜਿਨ੍ਹਾਂ ਨੂੰ ਆਪਾਂ ਨਜਾਇਜ਼ ਭਜਾਵਾਂਗੇ। ਤੁਸੀਂ ਇੱਕ ਗੱਲ ਨੋਟ ਕਰੋ, ਮੰਨ ਲਓ ਆਪਣੇ ਪੰਜਾਬੀ ਨੇ ਬਿਹਾਰ ਦੇ ਵਿੱਚ ਕੁਝ ਗਲਤ ਕਰਤਾ ਤੇ ਉਹ ਆਪਾਂ ਕਹਿ ਦਈਏ ਜੀ ਇਹਨੇ ਬੱਚੇ ਨਾਲ ਗਲਤ ਕੀਤਾ, ਇਹਨੇ ਆਹ ਰੇਹੜੀ ਵਾਲੇ ਨਾਲ ਗਲਤ ਕੀਤਾ, ਆਪਾਂ ਕਹਾਂਗੇ ਯਾਰ ਇਹਦੇ ਵਾਸਤੇ ਗੱਲ ਗਲਤ ਆ। ਤੇ ਜੇਕਰ ਉਹ ਦੂਜੇ ਪਾਸੇ ਸਾਰੇ ਪੰਜਾਬੀਆਂ ਨੂੰ ਕੁੱਟਣ ਮਾਰਨ ਲੱਗ ਜਾਣ ਤੇ ਕਹਿਣ ਪੰਜਾਬੀ ਬਚਾਓ, ਪੰਜਾਬੀ ਭਜਾਓ ਤੇ ਯੂਪੀ ਬਚਾਓ ਜਾਂ ਹਰਿਆਣਾ ਬਚਾਓ, ਹਰਿਆਣੇ ਦੀ ਗੱਲ ਛੱਡੋ, ਬਿਹਾਰ ਬਚਾਓ, ਕੀ ਆਪਾਂ ਉਦੋਂ ਕਿੰਨੇ ਕੁ ਚੰਗੇ ਹੋਵਾਂਗੇ? ਤੁਸੀਂ ਮੈਨੂੰ ਇਸ ਗੱਲ ਦਾ ਜਵਾਬ ਦਿਓ। ਇਹਦੇ ਨਾਲ ਜਿਹੜਾ ਆਪਾਂ ਕੰਮ ਕਰ ਰਹੇ ਆ, ਸਭ ਤੋਂ ਵੱਡੀ ਗੱਲ ਤੇ ਇਹ ਹੈ ਕਿ ਜਿਹੜੇ ਆਪਾਂ ਕੋਈ ਨਾ ਕੋਈ ਦੇਸ਼ ਲੈਵਲ ਤੇ ਅੰਦੋਲਨ ਛੇੜਦੇ ਆ, ਜਿਹੜੇ ਆਪਾਂ ਕਹਿ ਦਿੰਦੇ ਆ ਚੜੂਨੀ, ਜਿਹੜਾ ਮੈਂ ਮਾਫੀ ਚਾਹੁੰਦਾ, ਮੈਂ ਉਹਨਾਂ ਦਾ ਨਾਮ ਭੁੱਲਦਾ ਆਪਣੇ, ਜਾਂ ਰਕੇਸ਼ ਟਿਕੈਤ ਆ, ਕੀ ਉਹ ਯੂਪੀ ਦਾ ਲਾ ਲਈਏ, ਤੇ ਜੇ ਉਹ ਕਿਸਾਨ ਨਾ ਹੋਵੇ, ਕਿਸਾਨੀ ਦਾ ਲੀਡਰ ਨਾ ਹੋਵੇ, ਤੇ ਆਪਾਂ ਉਹਨੂੰ ਭਈਏ ਹੀ ਕਵਾਂਗੇ? ਉਹ ਭਈਆ ਇੱਕ, ਰਕੇਸ਼ ਟਿਕੈਤ ਭਈਆ ਇੱਕ, ਆਪਾਂ ਭਈਆ ਹੀ ਕਵਾਂਗੇ। ਜੇਕਰ ਰਕੇਸ਼ ਟਿਕੈਤ ਨੂੰ ਆਪਾਂ ਪੰਜਾਬ ਦੇ ਧਰਨਿਆਂ ਤੇ ਸੱਦਦੇ ਆ, ਉਹਨਾਂ ਨੂੰ ਵੰਗਾਰਦੇ ਆ, ਕੀ ਗੱਲ ਉੱਥੇ ਭਈਏ ਨਹੀਂ? ਉਹ ਭਈਆ ਨਾ ਗਿਣਿਆ ਜਾਊਗਾ? ਉਹਦੀ ਇਹੋ ਜਿਹੀ ਕੀ ਉਹ ਆ ਕਿ ਉਹ ਭਈਆ ਨਹੀਂ? ਇਹਦੇ ਨਾਲ ਤੁਹਾਡਾ ਏਕਾ ਟੁੱਟਣਾ, ਸਭ ਤੋਂ ਵੱਡੀ ਗੱਲ ਤੇ ਇਹ ਆ। ਦੂਜੀ ਗੱਲ ਇਹ ਆਉਂਦੀ ਆ ਕਿ ਜਿਹੜੀ ਕਟਰੀਨਾ ਕਪੂਰ ਆ, ਕਰਿਸ਼ਮਾ ਕਪੂਰ ਆ, ਫਲਾਨੀ ਕਪੂਰ ਆ, ਆਹ ਕਪੂਰ ਆ, ਦੇਵੀ ਆ, ਜਾਂ ਮੰਨ ਲਓ ਸ਼੍ਰੀ ਦੇਵੀ ਆ, ਜਾਂ ਹੋਰ ਕਈ ਐਕਟਰ ਆ, ਅਮਿਤਾਭ ਬੱਚਨ ਆ, ਉਹ ਵੀ ਭਈਏ ਹੀ ਇੱਕ। ਉਹਨਾਂ ਉਹ ਬੀੜੀਆਂ ਦੀਆਂ ਮਸ਼ਹੂਰੀਆਂ ਦਿੰਦੇ ਰਹੇ ਆ ਕੁਲੀ ਫਿਲਮਾਂ ਦੇ ਵਿੱਚ। ਤਾਂ ਤੁਸੀਂ ਇਹ ਦੱਸੋ, ਆਪਾਂ ਉਹਨਾਂ ਦੀਆਂ ਫਿਲਮਾਂ ਸਿਨੇਮਿਆਂ 'ਚ ਜਾ ਕੇ ਵੇਖ ਕੇ ਆਉਂਦੇ ਆ, ਕੀ ਉਹ ਭਈਏ ਨਹੀਂ ਗੇ? ਇਹ ਇਸ ਗੱਲ ਦਾ ਜਵਾਬ ਦਿਓ ਕਿ ਉਹਨਾਂ ਨੇ ਤੁਹਾਡੇ ਸਾਹਮਣੇ ਆਪਦਾ ਚਿਹਰਾ ਬਣਾ ਲਿਆ ਤੇ ਉਹ ਐਕਟਰ ਬਣ ਗਏ। ਉਹਨਾਂ ਨਾਲ ਆਪਾਂ ਫੋਟੋਆਂ ਕਰਾਉਂਦੇ ਆ ਤੇ ਆਪਾਂ ਉਹਨਾਂ ਨਾਲ ਫੋਟੋਆਂ ਕਰਾ ਕੇ ਆਉਂਦੇ ਆ। ਕੱਲ੍ਹ ਇੱਕ ਹੋਰ ਕੋਈ ਇੱਥੋਂ ਭਈਆ ਆਇਆ ਸੀ ਤੇ ਉਹ ਅਬੋਹਰ ਦੇ ਵਿੱਚ ਫਿਰਦਾ ਸੀ, ਕਿੰਨਾਂ ਕੋਲ? ਵੇਅਰਵੈਲ ਵਾਲਿਆਂ ਕੋਲ ਫਿਰਦਾ ਸੀ। ਉਹਦੇ ਨਾਲ ਮੌਜੂਦਾ ਐਮਐਲਏ ਫਿਰਦਾ ਸੀ। ਬਹੁਤ ਸਾਰੇ ਲੋਕਾਂ ਨੇ ਉਹਦੇ ਨਾਲ ਫੋਟੋਆਂ ਕਰਾਈਆਂ, ਕਿਉਂਕਿ ਉਹ ਇੱਕ ਐਕਟਰ ਸੀਗਾ, ਤਾਂ ਕਰਕੇ ਫੋਟੋਆਂ ਕਰਾਈਆਂ। ਤੇ ਹੁਣ ਤੁਸੀਂ ਇਹ ਦੱਸੋ, ਜੇਕਰ ਉਹੀ ਇੱਥੇ ਕੰਮ ਕਰਨ ਆਇਆ ਹੁੰਦਾ, ਤੁਸੀਂ ਕਹਿਣਾ ਸੀ, "ਏ ਭਈਆ, ਇਧਰ ਸੇ ਦੂਰ ਹਟ ਜਾ।" ਇਹ ਫਰਕ ਆ ਨਾ, ਕਿਉਂਕਿ ਉਹ ਮਾੜੇ ਬੰਦੇ ਆ। ਜਿਹੜਾ ਮਾੜਾ ਉਹਨੂੰ ਸਜ਼ਾ ਦਿਓ। ਇਹਦੇ ਵਿੱਚ ਇੱਕ ਤਾਂ ਸਿਆਸਤ ਸਭ ਤੋਂ ਵੱਡੀ ਇਹ ਆ, ਤੁਹਾਡਾ ਏਕਾ ਤੋੜ ਸਿਆਸਤ ਖਤਮ ਹੋਣੀ ਹੈ। ਜਿਹੜੀ ਏਕਾ ਹੋਈ ਨਾ ਏਕਾ, ਇਹ ਸਿਆਸਤ ਆ, ਏਕਾ ਤੋੜਨਾ ਤੁਹਾਡਾ। ਜਿਹੜਾ ਆਪਾਂ ਅੰਦੋਲਨਾਂ ਦੇ ਵਿੱਚ ਹਰਿਆਣੇ ਨੂੰ ਵੀ ਸੱਦ ਲੈਂਦੇ ਆ, ਹਿਮਾਚਲ ਵੀ ਆ ਜਾਂਦਾ, ਸਾਰੇ ਆ ਜਾਂਦੇ ਆ, ਤੁਹਾਡੇ ਨਾਲ ਟਰਾਲੀਆਂ ਲਾ ਕੇ ਖੜ੍ਹ ਜਾਂਦੇ ਆ। ਇੱਥੋਂ ਬਚੋ, ਇਹ ਦਿਮਾਗ ਤੋਂ ਕੰਮ ਲੈ ਲਓ। ਉਦੋਂ ਵੱਡੀ ਗੱਲ ਇਹ ਆ ਕਿ ਇੱਕ ਆਹ ਵੀ ਤਗੜੀ ਸਿਆਸਤ ਆ ਕਿ ਜਦੋਂ ਪੰਜਾਬੀਆਂ ਦੇ ਨਾਂ ਪੰਜਾਬੀ, ਕੁਝ ਪੰਜਾਬੀ ਭਈਆਂ ਨੂੰ ਕੁੱਟਣਗੇ, ਜਿਨ੍ਹਾਂ ਨੂੰ ਆਪਾਂ ਪ੍ਰਵਾਸੀ ਕਹਿੰਦੇ ਆ, ਹਾਲਾਂਕਿ ਉਹ ਹੈ ਦੇਸ਼ ਵਾਸੀ, ਉਹ ਦੇਸ਼ ਵਾਸੀ ਆ ਜਿਹੜੇ, ਉਹਨਾਂ ਨੂੰ ਆਪਾਂ ਬਾਹਰ ਕੱਢਾਂਗੇ, ਉਹਨਾਂ ਦੀਆਂ ਵੀਡੀਓ ਵਾਇਰਲ ਹੋਣਗੀਆਂ ਤੇ ਜਿਹੜੇ ਬਿਹਾਰ ਦੇ ਬਿਜ਼ਨਸਮੈਨ ਆ, ਉਹਨਾਂ ਦਾ ਵੀ ਖੂਨ ਖੌਲੂਗਾ। ਉਹ ਜਾਤ ਭੁੱਲ ਜਾਣਗੇ, ਕੱਲੀ ਸਟੇਟ ਯਾਦ ਰੱਖਣਗੇ। ਉਹ ਜਾਤ ਭੁੱਲ ਜਾਣਗੇ, ਉਹ ਧਰਮ ਭੁੱਲ ਜਾਣਗੇ, ਕੱਲੀ ਸਟੇਟ ਯਾਦ ਰੱਖਣਗੇ ਤੇ ਕਹਿਣ, ਯਾਰ ਆਹ ਚੀਜ਼, ਉਹ ਜਿਹੜਾ ਯੂਪੀ ਦੇ ਵਿੱਚ ਪੰਜਾਬੀ ਆਪਦੀਆਂ ਪ੍ਰਾਪਰਟੀਆਂ ਬਣਾਈ ਬੈਠੇ ਆ, ਬਿਹਾਰ ਦੇ ਵਿੱਚ ਬਣਾਈ ਬੈਠੇ ਆ, ਕੱਲ੍ਹ ਨੂੰ ਉਹਨਾਂ ਨਾਲ ਅਤਿਆਚਾਰ ਨਾ ਹੋਵੇ ਤਾਂ ਤੁਸੀਂ ਕਹਿ ਦਿਓ ਜੇ ਵਿਸ਼ਵਦੀਪ ਤੂੰ ਐਵੇਂ ਫਿਰਦਾ। ਇਹ ਇੱਕ ਸਿਆਸਤ ਆ, ਸਿਆਸਤ ਨੂੰ ਸਮਝ ਲਓ। ਤੁਸੀਂ ਹਮੇਸ਼ਾ ਦਿਲ ਤੋਂ ਕੰਮ ਲਿਆ। ਜਿੰਨਾ ਚਿਰ ਵੀ ਤੁਸੀਂ ਦਿਮਾਗ ਤੋਂ ਕੰਮ ਨਹੀਂ ਲੈਂਦੇ, ਓਨਾ ਚਿਰ ਅਸੀਂ ਸਿਆਸਤਦਾਨਾਂ ਨੂੰ ਢਾਹ ਨਹੀਂ ਲਾ ਸਕਦੇ। ਓਨਾ ਚਿਰ ਅਸੀਂ ਸਿਆਸਤਦਾਨਾਂ ਦਾ ਜਿਹੜਾ ਕਹਿ ਲਓ, ਜਿਹੜਾ ਗਰੂਰ ਆ, ਉਹਨਾਂ ਦੇ ਵਿੱਚ ਸੱਤਾ ਦਾ ਨਸ਼ਾ, ਪੰਜਾਬ ਦਾ ਏਕਾ ਤੋੜਨ ਦਾ ਨਸ਼ਾ, ਪੰਜਾਬ ਨੂੰ ਬਰਬਾਦ ਕਰਨ ਦੀ ਜਿਹੜੀ ਸਿਆਸਤ ਆ ਉਹਨਾਂ ਦੀ, ਉਹਨਾਂ ਦੀ ਤੁਸੀਂ ਸਿਆਸਤ ਨੂੰ ਫੇਲ ਨਹੀਂ ਕਰ ਸਕਦੇ।
ਇਹ ਨੋਟ ਕਰੋ। ਬਹੁਤ ਸਾਰੇ ਇੱਥੇ ਪੰਜਾਬ ਦੇ ਵਿੱਚ ਲੋਕਾਂ ਨੇ ਬਲਾਤਕਾਰ ਕੀਤਾ, ਜਿਹੜੇ ਜ਼ਮਾਨਤਾਂ ਤੇ ਬਾਹਰ ਫਿਰਦੇ ਹੋਣਗੇ, ਜੇਲ੍ਹਾਂ ਦੇ ਵਿੱਚ ਹੋਣਗੇ। ਗਰੀਬ ਬੱਚੀਆਂ ਨਾਲ ਬਲਾਤਕਾਰ ਕੀਤਾ, ਛੇਤੀ ਕਿਤੇ ਪਰਚੇ ਨਹੀਂ ਹੋਏ, ਧਰਨੇ ਲਾ ਕੇ ਕਈਆਂ ਨੂੰ ਉਹ ਕੀਤਾ। ਤੇ ਜਿਹੜੇ ਮਾੜੇ ਬੰਦੇ ਉਹਨਾਂ ਨੇ ਧਰਨੇ ਲਾਏ ਤਗੜੇ ਬੰਦਿਆਂ ਨੂੰ ਅੰਦਰ ਕਰਾਉਣ ਵਾਸਤੇ, ਉਹਨਾਂ ਨੂੰ ਕਦੋਂ ਭਜਾਉਣਾ ਆਪਾਂ? ਇਹ ਦੱਸੋ, ਹੈ ਕੋਈ ਜਵਾਬ ਗੱਲ ਦਾ? ਇਹ ਸਿਆਸਤ ਹੈ, ਸਮਝੋ। ਜਿਹੜੇ ਭਈਏ ਐਕਟਰ ਆ, ਉਹਨਾਂ ਦੇ ਕਹਿਣ ਤੇ ਤੁਸੀਂ ਬਨੈਣਾਂ ਪਾਉਂਦੇ ਆ, ਤੁਸੀਂ ਨਿੱਕਰਾਂ ਪਾਉਂਦੇ ਉਹਨਾਂ ਦੇ ਕਹਿਣਾ ਤੇ, ਫਿੱਟ ਹੈ ਬੌਸ, ਉਹਨਾਂ ਦੇ ਕੱਛਿਆਂ ਦੀਆਂ ਮਸ਼ਹੂਰੀਆਂ ਦਿੰਦੇ ਆ ਉਹ, ਤੇ ਤੁਸੀਂ ਉਹ ਕੱਛੇ ਪਾਉਂਦੇ ਆ। ਉਹ ਭਈਏ ਜਿਹੜੇ ਐਕਟਰ ਆ, ਉਹ ਸਿਗਰਟਾਂ ਦੀਆਂ ਮਸ਼ਹੂਰੀਆਂ ਦਿੰਦੇ ਆ, ਤੁਸੀਂ ਸਿਗਰਟਾਂ ਪੀਂਦੇ ਆ ਕਿ ਆਹ ਸਿਗਰਟ ਫਲਾਣੇ ਨੇ ਪੀਤੀ ਆ, ਸਿਗਾਰ ਪੀਤੀ। ਤੁਸੀਂ ਕਈ ਐਕਟਰਾਂ ਦੇ ਆਪ ਫੈਨ ਹੋਵੋਗੇ, ਫੋਲੋ ਕਰਦੇ ਹੋਵੋਗੇ ਉਹਨਾਂ ਨੂੰ। ਯਾਰ, ਇਹ ਕਿਹੜੀ ਗੱਲ ਕਰਦੇ ਆ ਤੁਸੀਂ? ਜਿਹੜਾ ਪੰਜਾਬੀਆਂ ਦਾ ਰੁਤਬਾ ਬਣਿਆ, ਉਹ ਰੁਤਬਾ ਕਾਇਮ ਰੱਖੋ। ਗੁੰਡਾਗਿਰੀ ਤੇ ਨਾ ਆਓ। ਤੁਹਾਡੀ ਇਹ ਸਿਆਸਤ ਹੋ ਰਹੀ ਆ ਤੁਹਾਨੂੰ ਗੁੰਡਾ ਬਣਾਉਣ ਦੀ। ਪੰਜਾਬ ਦੇ ਲੋਕਾਂ ਨੂੰ ਗੁੰਡਾ ਬਣਾਇਆ ਜਾ ਰਿਹਾ, ਪੰਜਾਬ ਦੇ ਲੋਕਾਂ ਨੂੰ ਭੜਕਾਇਆ ਜਾ ਰਿਹਾ। ਇਹ ਆ ਸਭ ਜਿਹੜੀਆਂ ਨੀਤੀਆਂ, ਇਹ ਨੀਤੀਆਂ ਤੋਂ ਬਾਜ਼ ਆ ਜਾਓ। ਮੈਂ ਸਿਆਸਤਦਾਨਾਂ ਨੂੰ ਕਹਿਣਾ, ਜਿਹੜੇ ਮਾੜੇ ਬੰਦੇ ਆ, ਉਹਨਾਂ ਨੂੰ ਬਣਦੀ ਸਜ਼ਾ ਦਿਓ। ਕੋਈ ਫਾਂਸੀ ਤੋਂ ਭੈੜੀ ਸਜ਼ਾ ਤੁਸੀਂ ਉਹਨਾਂ ਨੂੰ ਸਜ਼ਾ ਦਿਓ, ਜਿਨ੍ਹਾਂ ਨੇ ਬੱਚੇ ਨਾਲ ਕੰਮ ਕੀਤਾ ਸੀ। ਪਰ ਜਿਹੜੀਆਂ ਡੇਲੀ ਡੇਲੀ ਆ ਵੀਡੀਓ ਵੇਖ ਰਹੇ ਆ, ਮੈਨੂੰ ਫੋਨ ਆਇਆ ਕੁਝ ਕੁ ਬੰਦਿਆਂ ਦਾ, ਕਹਿੰਦੇ ਯਾਰ ਆਪਣੇ ਇਧਰੋਂ ਨਾ ਭਈਆਂ ਦਾ ਕੀ ਕਰੀਏ? ਮੈਂ ਕਿਹਾ ਕੀ ਕੀਤਾ ਉਹਨਾਂ ਨੇ ਤੁਹਾਡੇ ਨਾਲ? ਤੁਸੀਂ ਇੱਕ ਗੱਲ ਦੱਸੋ, ਮੈਂ ਤੁਹਾਨੂੰ ਇੱਕ ਪਿਕਚਰ ਵਿਖਾਉਣਾ, ਪਿਕਚਰ ਵੇਖੋ ਤੁਸੀਂ। ਤੁਸੀਂ ਇੱਕ ਭਈਏ ਨੂੰ ਕੁੱਟ ਰਹੇ ਆ ਤੇ ਉਹਦਾ ਛੋਟਾ ਜਿਹਾ ਬੱਚਾ ਰੋ ਰਿਹਾ ਹੈ ਕਰਕੇ, "ਹਾਏ ਮੇਰਾ ਪਾਪਾ, ਮੇਰਾ ਪਾਪਾ, ਮੇਰਾ ਪਾਪਾ," ਜੋ ਕਹਿ ਰਿਹਾ ਹੋਊਗਾ, "क्या कर रहे हो, मेरे पापे को क्यों मार रहे हो?" ਉਹ ਚੀਕ ਰਿਹਾ। ਕਿਸੇ ਬੁੜ੍ਹੀ ਆ ਜਿਹੜੀ ਇੱਥੇ ਔਰਤ ਹੋਊਗੀ ਯੂਪੀ ਬਿਹਾਰ ਦੀ, ਜਿਹਨੂੰ ਲੜਾਈ ਦਾ ਕੁਝ ਪਤਾ ਹੀ ਨਹੀਂਗਾ। ਮੈਂ ਇਹ ਗੱਲ ਕਹੂੰਗਾ ਨਾ ਤੇ ਮੇਰਾ ਆਪਦਾ ਵੀ ਸੀਨਾ ਚੀਰਿਆ ਜਾਣਾ, ਪਰ ਤੁਸੀਂ ਇਹ ਚੀਜ਼ ਮੈਂ ਕਹਿੰਦਾ ਨਹੀਂ, ਤੁਸੀਂ ਥੋੜ੍ਹਾ ਜਿਹਾ ਬੈਕ ਜਾਓ, ਜਿਵੇਂ ਆਪਣੇ ਨਾਲ ਕਈਆਂ ਨੇ ਕੀਤੀ ਹੈ ਨਾ, ਘਰਾਂ ਚੋਂ ਕੱਢ ਕੱਢ ਆਪਾਂ ਨੂੰ ਮਾਰਿਆ, ਆਪਾਂ ਉਹ ਗੱਲ ਕਰ ਰਹੇ ਹਾਂ। ਕਿਸੇ ਲੇਡੀਜ਼ ਨੂੰ, ਯੂਪੀ ਬਿਹਾਰ ਦੀ ਨੂੰ ਬੱਚਾ ਹੋਣ ਵਾਲਾ ਹੋਇਆ, ਉਹਦੇ ਘਰ ਵਾਲੇ ਨੂੰ ਆਪਾਂ ਕੁਝ ਵੇਖਿਆ, ਮੈਂ ਹੁਣ ਨਾਂ ਨਹੀਂ ਲੈਂਦਾ, ਕੁਝ ਉਹਨਾਂ ਡਾਂਗ ਮਾਰਦਾ ਥੱਲੇ ਡਿੱਗ ਪਿਆ, ਮੰਨ ਲਓ ਮੌਕੇ ਤੇ ਮੁੱਕ ਜਾਂਦਾ, ਉਹਦਾ ਬੱਚੇ ਨੇ ਹਲੇ ਪਿਓ ਦਾ ਮੂੰਹ ਨਹੀਂ ਵੇਖਿਆ, ਆਪਾਂ ਠੋਕ ਦਾਂਗੇ ਭਾਈ ਚੱਕੋ। ਇਹ ਸਿਆਸਤ ਹੋ ਰਹੀ ਆ, ਸਿਆਸਤ ਤੋਂ ਬਚੋ। ਤੇ ਮੈਂ ਬੜਾ ਹੈਰਾਨ ਆ ਸਾਡੇ ਸਿਆਸਤਦਾਨਾਂ ਤੇ। ਸਾਡੇ ਸਿਆਸਤਦਾਨ ਇੱਕ ਕੰਮ ਕਰਨ, ਦੋ ਦੋ ਆਧਾਰ ਕਾਰਡ ਜਿਹੜੇ ਬਣੀ ਜਾਂਦੇ, ਪਹਿਲਾਂ ਤਾਂ ਇਹਦੇ ਵੱਲ ਗੌਰ ਕਰ ਦੇਣ। ਫੇਰ ਜਿਹੜਾ ਪੰਜਾਬ ਦੇ ਵਿੱਚ ਸਾਡਾ ਦੇਸ਼ ਵਾਸੀ ਆਉਂਦਾ, ਪ੍ਰਵਾਸੀ ਨਹੀਂ, ਦੇਸ਼ ਵਾਸੀ, ਜੇਕਰ ਉਹ ਆਉਂਦਾ ਭਾਈ, ਉਹਨਾਂ ਦੇ ਆਧਾਰ ਕਾਰਡ ਚੈੱਕ ਕਰੋ, ਜਿਹੜਾ ਉਹਨਾਂ ਨੂੰ ਥਾਣਾ ਲੱਗਦਾ ਉੱਥੋਂ ਪੁੱਛੋ ਕਿ ਇਹਦੇ ਤੇ ਕੋਈ ਦਰਖਾਸਤ ਤਾਂ ਹੈ ਨਹੀਂ ਗੀ। ਕੁਝ ਲੋਕ ਸਿਆਸੀ ਜਾਣ ਕੇ ਫਸਾ ਦਿੰਦੇ, ਵੇਖਣਾ ਪੈਣਾ।
ਆਪਾਂ ਇਹ ਨੋਟ ਕਰੋ, ਆਪਾਂ ਬਹੁਤ ਜ਼ਿਆਦਾ ਇਹਨਾਂ ਚੀਜ਼ਾਂ 'ਚ ਗਲਤ ਹੋ ਰਹੇ ਆ। ਬਚੋ, ਜਿੰਨਾ ਹੋ ਸਕਦਾ ਬਚੋ ਇਹ ਸਿਆਸਤ ਤੋਂ। ਇਹ ਏਕਾ ਤੋੜਨ ਦੀਆਂ ਸਿਆਸਤਾਂ, ਇਹ ਤੁਹਾਨੂੰ ਬਦਨਾਮ ਕਰਨ ਦੀਆਂ ਸਿਆਸਤਾਂ, ਤੁਹਾਨੂੰ ਵੱਡੇ ਵੱਡੇ ਚੈਨਲਾਂ ਤੇ ਵਿਖਾਉਣਾ ਚਾਹੁੰਦੇ ਆ ਕਿ ਪੰਜਾਬ ਦੇ ਲੋਕ ਦੂਸਰੀਆਂ ਸਟੇਟਾਂ ਵਾਲਿਆਂ ਨਾਲ ਆਹ ਕਰ ਰਹੇ ਆ, ਤਾਂ ਕਿ ਜਿਹੜੇ ਆਪਣੇ ਉੱਧਰ ਬੈਠੇ ਆ ਉਹਨਾਂ ਨੂੰ ਤੰਗ ਪਰੇਸ਼ਾਨ ਭੜਕਦੇ ਜਿਹੜੇ ਲੋਕ ਕਰਨ। ਉਹਨਾਂ ਨੇ ਕੀ ਕਹਿਣਾ? ਉਹਨਾਂ ਨੇ ਕਰਨਾ ਕੁਛ ਨਹੀਂ, ਕੁਝ ਕੁ ਸਿਆਸਤਦਾਨਾਂ ਨੇ ਉਂਗਲੀ ਫੇਰਨੀ ਆ ਕਿ उनको ऐसे ਕਰੋ। ਇਹ ਫਿਰ ਜਦੋਂ ਪੰਜਾਬੀਆਂ ਨੂੰ ਉੱਧਰ ਹੋਇਆ, ਤੁਸੀਂ ਇੱਕ ਗੱਲ ਲਾ ਲਓ, ਜਦੋਂ ਕਸ਼ਮੀਰ ਦੇ ਵਿੱਚ 370 ਧਾਰਾ ਹਟਾਈ ਗਈ ਆ, ਤਾਂ ਉੱਥੇ ਸਾਡੇ ਪੰਜਾਬ ਦੇ ਸਿੱਖ, ਸਾਡੇ ਦੇਸ਼ ਦੇ ਸਿੱਖ ਜਾ ਕੇ ਉਹਨਾਂ ਮੁਸਲਮ ਧੀਆਂ ਨਾਲ ਖੜ੍ਹ ਗਏ। ਇੱਥੇ ਕੋਈ ਅੱਤਿਆਚਾਰ ਹੋਇਆ ਤਾਂ ਆਪਾਂ ਮੁਸਲਮ ਧੀਆਂ ਨਾਲ ਖੜ੍ਹ ਜਾਂਦੇ ਆ। ਫਿਰ ਇਹ ਦੱਸੋ, ਇਹ ਆਪਣਾ ਕੀ ਮਨ ਲੁੰਦਰਿਆ ਜਾਂਦਾ? ਆਪਾਂ ਭਾਵੁਕ ਲੋਕ ਆ। ਤੇ ਜੇ ਆਪਣੇ ਪੰਜਾਬੀਆਂ ਨਾਲ ਯੂਪੀ ਬਿਹਾਰ ਦੇ ਵਿੱਚ ਇਹ ਕੁਝ ਹੋਊਗਾ ਤੇ ਆਪਾਂ ਨਾ ਭੜਕਾਂਗੇ, ਸਾਡੇ ਵਰਗੇ ਅੱਗੇ ਖੜ੍ਹੇ ਹੋਣਗੇ। ਇਹ ਭੜਕਾਉਣ ਦੀਆਂ ਸਿਆਸਤਾਂ, ਭੜਕਾਉਣ ਤੋਂ ਬਚੋ। ਜਿਹੜੇ ਗਲਤ ਆ ਉਹਨਾਂ ਨੂੰ ਸਜ਼ਾ ਦਿਓ। ਉਹ ਸਿੱਖਾਂ, ਮੁਸਲਮਾਨਾਂ, ਈਸਾਈਆਂ, ਹਿੰਦੂਆਂ ਦੇ ਵਿੱਚ ਸਾਰੇ ਗਲਤ ਬੈਠੇ ਆ, ਹਰ ਜਾਤੀ ਦੇ ਵਿੱਚ ਬੰਦੇ ਗਲਤ ਬੈਠੇ ਆ। ਮੈਂ ਹੁਣ ਗਲਤਾਂ ਦੀ ਗੱਲ ਕਰੀ ਜਾਂਦਾ, ਇਹ ਨਾ ਗੱਲ ਕੋਈ ਉੱਠ ਕੇ, "ਹਾਂ, ਤੂੰ ਗਲਤ ਕਿਵੇਂ ਕਿਹਾ?" ਮੈਂ ਗਲਤ ਬੰਦਿਆਂ ਦੀ ਗੱਲ ਕਰ ਰਿਹਾ। ਉਹ ਹਰ ਘਰ ਦੇ ਵਿੱਚ ਗਲਤ ਹੋ ਸਕਦਾ। ਘਰ ਦੇ 20 ਜੀ ਚੰਗੇ ਹੁੰਦੇ ਆ, 19ਵਾਂ ਗਲਤ ਹੋ ਜਾਂਦਾ। ਇਹ ਤੁਸੀਂ ਵੇਖਣਾ, 19 ਸਹੀ ਹੁੰਦੇ, 20ਵਾਂ ਗਲਤ ਹੋ ਜਾਂਦਾ। ਇਹ ਚੀਜ਼ਾਂ ਤੁਸੀਂ ਵੇਖਣੀਆਂ ਪੈਣਗੀਆਂ ਤੁਹਾਨੂੰ। ਤੇ ਜਿਹੜੇ ਕਹਿੰਦੇ ਆ ਭਈਆਂ ਨੂੰ ਭਜਾਵਾਂਗੇ, ਐਂ ਥਾਪੀਆਂ ਮਾਰਦੇ ਆ, ਪਹਿਲਾਂ ਮੈਂ ਉਹਨਾਂ ਨੂੰ ਕਹਾਂ ਕਿ ਜਿਹੜੇ ਤੁਹਾਡੇ ਪੰਜਾਬ ਦੇ ਵਿੱਚ ਭਈਏ ਆ ਕੇ ਸਿਆਸਤਾਂ ਦੀ ਕੁਰਸੀ ਫੜੀ ਬੈਠੇ ਆ, ਪਹਿਲਾਂ ਉਹਨਾਂ ਨੂੰ ਹਿਲਾਓ, ਕਿਉਂਕਿ ਉਹ ਤਗੜੇ ਆ। ਪਹਿਲਾਂ ਉਹਨਾਂ ਨੂੰ ਹਿਲਾਓ। ਕਿਵੇਂ ਹਿਲਾਓਗੇ? ਕੀੜੀ ਨੂੰ ਚੱਕ ਕੇ ਮਾਰਨਾ ਸੌਖਾ ਹੁੰਦਾ, ਕਿਉਂਕਿ ਉਹ ਕੀੜੀ ਦੇ ਵਿੱਚ ਵੀ ਜਾਨ ਆ, ਪਰ ਸੱਪ ਤੋਂ ਬੰਦਾ ਡਰਦਾ, ਉਹ ਸੋਟੀ ਲੈ ਕੇ ਤੁਰਦਾ। ਹਾਥੀ ਨੂੰ ਵੇਖ ਕੇ ਭੱਜਦਾ, ਸ਼ੇਰ ਨੂੰ ਵੇਖ ਕੇ ਲੁਕਦਾ, ਕਿਤੇ ਮੈਨੂੰ ਖਾ ਨਾ ਜਾਵੇ, ਕਿਉਂਕਿ ਉਹ ਸ਼ੇਰ ਤੇ ਹਾਥੀ ਆ। ਜਿਨ੍ਹਾਂ ਨੂੰ ਤੁਸੀਂ ਕੁੱਟ ਰਹੇ ਆ, ਉਹ ਕੀੜੀਆਂ। ਕੀੜੀਆਂ ਨੂੰ ਨਾ ਮਸਲੋ। ਬੇਨਤੀ ਆ, ਜਿਹੜੇ ਗਲਤ ਆ ਉਹਨਾਂ ਨੂੰ ਸਜ਼ਾ ਦਿਓ। ਤੇ ਜੇਕਰ ਪੰਜਾਬ ਦੇ ਲੋਕੋ ਮੇਰੀਆਂ ਇਹ ਗੱਲਾਂ ਤੁਹਾਨੂੰ ਗਲਤ ਲੱਗਣ, ਤਾਂ ਮੇਰੇ ਵੀਰੋ ਅੱਜ ਦੀ ਗੱਲ ਯਾਦ ਰੱਖ ਲਓ, ਤੁਸੀਂ ਸਿਰਫ ਦਿਮਾਗ ਤੋਂ ਕੰਮ ਨਹੀਂ ਲੈਂਦੇ, ਦਿਲ ਤੋਂ ਕੰਮ ਲੈ ਲੈ ਕੇ ਆਪਾਂ ਅੱਜ ਇਹਨਾਂ ਚੀਜ਼ਾਂ ਤੇ ਪਹੁੰਚ ਚੁੱਕੇ ਆ ਕਿ ਸਾਡਾ ਮੰਤਰੀ ਸਾਡੇ ਨਾਲ ਨਹੀਂ, ਸਾਡਾ ਪ੍ਰਸ਼ਾਸਨ ਨਹੀਂ ਸਾਡੇ ਨਾਲ ਖੜਦਾ। ਧਰਨੇ ਤੁਸੀਂ ਹੱਕ ਤੇ ਲਾਉਂਦੇ ਤਾਂ ਵੀ ਤੁਹਾਡੇ ਲਾਠੀ ਚਾਰਜ ਹੋ ਜਾਂਦੇ ਆਪਣੇ। ਤਾਂ ਫਿਰ ਇਹ ਗੱਲਾਂ ਸਮਝੋ ਨਾ, ਆਪਣੇ ਕੋਲ ਹੈ ਕੀ ਆ? ਕੁਛ ਨਹੀਂ। ਤੇ ਇਹ ਚੀਜ਼ਾਂ ਭੜਕਾ ਕੇ ਦੂਜੀਆਂ ਸਟੇਟਾਂ ਬੈਠੇ ਜਿਹੜੇ ਪੰਜਾਬੀ, ਆਪਾਂ ਉਹਨਾਂ ਨੂੰ ਤੰਗ ਪਰੇਸ਼ਾਨ ਨਾ ਕਰੀਏ। ਇਹ ਸਮਝ ਲਿਆ ਜੇ, ਤੁਹਾਡੇ ਨਾਲ ਜਦੋਂ ਧਰਨਾ ਲਾਉਣ ਦੀ ਗੱਲ ਆਉਂਦੀ ਆ, ਯੂਪੀ ਬਿਹਾਰ ਦੇ ਲੋਕ ਖੜ੍ਹ ਜਾਂਦੇ ਆ ਟਰਾਲੀਆਂ ਲੈ ਕੇ। ਇਹ ਨੋਟ ਕਰੋ ਗੱਲ। ਹੁਣ ਬਾਕੀ ਤੁਹਾਡੀ, ਅੱਜ ਬਿਪਤਾ ਆਈ ਪਈ ਆ, ਇੱਥੋਂ ਹਰਿਆਣੇ ਦੇ ਲੋਕ, ਰਾਜਸਥਾਨ ਦੇ, ਦੂਰੋਂ ਦੂਰੋਂ ਆ ਕੇ ਹੜ੍ਹ ਪੀੜਤਾਂ ਵਾਸਤੇ ਟਰੱਕਾਂ ਦੇ ਟਰੱਕ ਲਈ ਜਾਂਦੇ ਆ। ਕੀ ਕੱਲ੍ਹ ਨੂੰ ਉਹ ਤੁਹਾਡੇ ਨਾਲ ਖੜ੍ਹ ਜਾਣਗੇ? ਉਹ ਕਿਉਂ ਚੱਲੇ ਆ? ਤੁਹਾਡਾ ਚਿਹਰਾ ਕੀ ਬਣ ਚੁੱਕਿਆ ਦੇਸ਼ ਵਿੱਚ?
ਕਿ ਜਿਹੜੇ ਪੰਜਾਬ ਦੇ ਲੋਕ ਆ, ਬਿਪਤਾ ਪਈ ਤੇ ਆ ਕੇ ਸਾਰੇ ਦੇਸ਼ ਦੇ ਨਾਲ ਖੜਦੇ ਆ। ਅੱਜ ਉਹ ਤੁਹਾਡੇ ਨਾਲ ਤਾਂ ਆਈ ਜਾਂਦੇ ਆ। ਇਹ ਵੀ ਇੱਕ ਏਕੇ ਤੋੜਨ ਦੀ ਤੁਹਾਡੀਆਂ ਸਾਜ਼ਿਸ਼ਾਂ ਹੋ ਰਹੀਆਂ। ਕਿਉਂ ਤੁਸੀਂ ਏਕੇ ਤੋੜੀ ਜਾਂਦੇ ਆ? ਏਕੇ ਨਾ ਤੋੜੋ, ਇਹ ਯਾਦ ਰੱਖੋ। ਬਾਕੀ ਮੇਰੀਆਂ ਗੱਲਾਂ ਬਹੁਤ ਘੱਟ ਲੋਕਾਂ ਦੇ ਸਮਝ ਆਉਣਗੀਆਂ। ਜਿਹੜੇ ਬੰਦੇ ਚੰਗੇ ਦਿਮਾਗ ਵਾਲੇ ਹੋਏ, ਜਿਹੜੇ ਵਾਕਈ ਦਿਮਾਗ ਤੋਂ ਕੰਮ ਲੈਂਦੇ ਆ, ਬੜਾ ਸੋਚ ਸਮਝ ਕੇ ਚੱਲਦੇ ਆ, ਇਹ ਮੇਰੀਆਂ ਗੱਲਾਂ ਉਹ ਸਾਂਝਾ ਕਰਨਗੇ ਲੋਕਾਂ ਦੇ ਨਾਲ, ਤੇ ਇਹ ਜਿਹੜੀਆਂ ਗੱਲਾਂ ਉਹੀ ਸਰਕਾਰਾਂ ਤੱਕ ਤੇ ਆਮ ਲੋਕਾਂ ਤੱਕ ਪਹੁੰਚਾਉਣਗੇ ਕਿ ਵਾਕਈ ਗੱਲ ਇੰਜ ਆ। ਬਾਕੀ ਤੁਹਾਡੀ ਮਰਜ਼ੀ ਹੈ ਜੋ ਤੁਸੀਂ ਕਰਨਾ। ਗੱਜ ਕੇ ਬੁਲਾਇਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਕੁਝ ਮੈਂ ਭਰਾਵੋ ਗਲਤ ਬੋਲਿਆ ਹੋਵੇ, ਸਿਰ ਨਿਵਾ ਕੇ ਦੋਨੇ ਹੱਥ ਜੋੜ ਕੇ ਮਾਫੀ ਮੰਗਦਾ।